ਦੋਸਤੋ, ਆਪਾਂ ਨੂੰ ਨਾ ਫੇਸਬੁੱਕ ਤੇ ਕਈ ਜਣੇ WhatsApp ਤੇ ਕਮੈਂਟ ਕਰਦੇ ਆ, ਸਾਡੇ ਫੋਲੋਅਰ ਕਿਵੇਂ ਵਧਣਗੇ, ਸਾਡੇ ਵਿਊ ਨਹੀਂ ਵਧ ਰਹੇਗੇ ਤੇ ਵਿਊ ਕਿਵੇਂ ਵਧਣਗੇ, ਦੱਸੋ ਜੀ ਕੋਈ ਸੈਟਿੰਗ ਹੈਗੀ ਆ? ਮੈਂ ਕਿਹਾ ਚਲੋ ਠੀਕ ਆ, ਸੈਟਿੰਗ ਤਾਂ ਜ਼ਰੂਰ ਹੁੰਦੀ ਆ ਕਰਨ ਵਾਲੀ, ਪਰ ਉਹਦੇ ਵਿੱਚ ਹੋਰ ਵੀ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਬਾਅਦ 'ਚ ਮੈਂ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਊਂਗਾ, ਉਹ ਦੇਖ ਕੇ ਤੁਸੀਂ ਚੰਗੀ ਤਰ੍ਹਾਂ ਸਮਝ ਜਾਓਗੇ ਵੀ ਜਿਹੜੇ ਆਪਣੇ ਪੰਜਾਬ 'ਚ ਹੋ ਗਏ, ਮਤਲਬ ਇੱਕ ਦੂਸਰੇ ਨੂੰ, ਮੈਂ ਪਹਿਲਾਂ ਵੀ ਕਹਿੰਦਾ, ਸਪੋਰਟ ਨਹੀਂ ਕਰਦੇ। ਤੇ ਮੈਂ ਤੁਹਾਨੂੰ ਇੱਕ ਨਾ ਪ੍ਰੋਫਾਈਲ ਦਿਖਾਊਂਗਾ ਤੇ ਉਹਨਾਂ ਦੀ ਇੱਕ ਵੀਡੀਓ ਰੀਲ ਦਿਖਾਊਂਗਾ ਜਿਹਤੇ ਕਮੈਂਟ ਕਿੰਨੇ ਆਉਣਗੇ। ਕਮੈਂਟ ਮਤਲਬ ਉਹਨੇ ਇੱਕ ਕੀਤਾ ਨਾ, ਤੇ ਉਹਦੇ ਹੇਠਾਂ ਜਿਹੜਾ ਕੋਈ ਕਮੈਂਟ ਕਰਦਾ ਤੇ ਉਹਨੂੰ ਸਪੋਰਟ ਕਰਨ ਵਾਸਤੇ 100-100 ਜਣਾ ਲਾਈਕ ਕਰਦਾ। ਜਦੋਂ ਤੁਹਾਡਾ ਕਮੈਂਟ ਕੋਈ 50 ਜਣੇ ਲਾਈਕ ਕਰਨਗੇ, ਤੁਸੀਂ ਉਹਨਾਂ ਨੂੰ ਸਪੋਰਟ ਨਾ ਕਰੋਗੇ? ਤੁਸੀਂ 100% ਸਪੋਰਟ ਕਰੋਗੇ ਵੀ ਮੇਰੇ ਕਮੈਂਟ ਦੇ ਉੱਤੇ ਇੰਨੇ ਲਾਈਕ ਲੋਕ ਕਰ ਰਹੇ ਆ। ਉਹ ਜਾਣ ਬੁੱਝ ਕੇ, ਮਤਲਬ ਗਲਤੀ ਨਾਲ ਨਹੀਂ ਕਰਦੇ, ਮਤਲਬ ਉਹਨਾਂ ਦਾ ਦਿਮਾਗ ਇਸ ਤਰੀਕੇ ਨਾਲ ਕੰਮ ਕਰਦਾ, ਜਦੋਂ ਇੱਕ ਜਣੇ ਨੂੰ ਲਾਈਕ ਆਉਂਦੇ ਆ ਨਾ 50, ਅਗਲਾ 50 ਨੂੰ ਸਪੋਰਟ ਕਰੂਗਾ। ਤੇ ਆਜੋ ਤੁਹਾਨੂੰ ਸਕਰੀਨ ਤੇ ਲੈ ਚੱਲਦੇ ਆ ਤੇ ਦਿਖਾਉਣੇ ਆ ਕਿਸ ਹਿਸਾਬ ਨਾਲ ਉਹਨਾਂ ਦੇ ਫੋਲੋਅਰ ਵੱਧਦੇ ਆ, ਕਿਸ ਹਿਸਾਬ ਨਾਲ ਉਹਨਾਂ ਦੇ ਵਿਊ ਵੱਧਦੇ ਆ, ਕਿਉਂਕਿ ਇੱਕ ਦੂਜੇ ਨੂੰ ਸਪੋਰਟ ਕਰਦੇ ਆ। ਆ ਵੀਡੀਓ ਦੀ ਸਕਰੀਨ ਦੇਖ ਕੇ ਤੁਹਾਨੂੰ ਪਤਾ ਲੱਗ ਜੂਗਾ। ਆਹ ਤੁਹਾਨੂੰ ਇੱਕ ਪ੍ਰੋਫਾਈਲ ਦਿਖਾਉਣੇ ਆ, ਵੀਡੀਓ ਤੋਂ ਤੁਸੀਂ ਜਾਣਦੇ ਹੀ ਹੋਗੇ ਸ਼ਾਇਦ ਇਹਨਾਂ ਨੂੰ, ਤੇ ਇਹਨਾਂ ਦੇ ਕਾਫੀ ਫੋਲੋਅਰ ਆ। ਤੇ ਇਹਨਾਂ ਦੇ ਹੇਠਾਂ ਇਹਨਾਂ ਨੇ ਆਪ ਨਹੀਂ ਕਮੈਂਟ ਕੀਤਾ, ਇਹਨਾਂ ਦੇ ਕਿਸੇ ਫੋਲੋਅਰ ਨੇ ਕਮੈਂਟ ਕੀਤਾ। ਤੇ ਵੇਖੋ ਜੀ, ਮਤਲਬ ਆਹ ਦੇਖੋ, ਤੁਹਾਨੂੰ ਕਮੈਂਟ ਦਿਖਾਉਣੇ ਆ, ਮਤਲਬ ਕਮੈਂਟ ਵੀ ਅਣਗਿਣਤ ਆਉਂਦੇ ਆ, ਲਾਈਕ ਵੀ। ਜੇ ਮਤਲਬ ਤੁਹਾਡੇ ਵਰਗਾ ਵੀ ਕੋਈ ਲਾਈਕ ਕਮੈਂਟ ਕਰਦਾ, ਇੱਧਰ ਦੇਖੋ, 219 ਲਾਈਕ ਆਏ ਆ ਇੱਕ ਕਮੈਂਟ ਤੇ, ਸਿਰਫ ਰਾਈਟ ਲਿਖਿਆ ਉਹਨੇ। ਤੇ ਆਹ ਫੁੱਲ ਜਿਹੇ ਦਾ ਨਿਸ਼ਾਨ ਆ, ਇਹਦੇ ਤੇ ਵੇਖੋ 128 ਲਾਈਕ ਆਏ ਆ ਤੇ ਥੱਲੇ ਕਮੈਂਟ ਵੀ ਆਏ ਪਏ ਆ। ਲੋਕ ਇੱਕ ਦੂਸਰੇ ਨੂੰ ਸਪੋਰਟ ਕਰਦੇ ਆ। ਵੇਖੋ, ਬਹੁਤ ਹੀ ਸੁੰਦਰ, ਕੋਈ ਖਾਸ ਹੈਗਾ ਕਮੈਂਟ 'ਚ, ਨਾਰਮਲੀ ਲਿਖਿਆ, 24 ਲਾਈਕ ਆ ਗਏ, ਇਸ ਤੇ ਆ ਗਏ 31, ਕਿਸ ਤੇ 100 ਲਾਈਕ। ਇੱਧਰ ਵੇਖੋ, 72 ਲਾਈਕ ਨਾਰਮਲੀ ਆਏ। ਸੋ ਇਹ ਵਾਲੀ ਤੁਹਾਨੂੰ ਰਿਕਾਰਡਿੰਗ ਵੀਡੀਓ ਦਿਖਾਉਣ ਦਾ ਮਤਲਬ ਇਹ ਸੀ ਕਿ ਉਹ ਇੱਕ ਦੂਸਰੇ ਨੂੰ ਪੂਰਾ ਸਪੋਰਟ ਕਰਦੇ ਆ। ਭਾਵੇਂ ਕੋਈ ਨਾਰਮਲੀ ਕਮੈਂਟ ਕਰਦਾ, ਉਹਦੇ ਤੇ ਜਦੋਂ 10-15 ਲਾਈਕ ਆਉਂਦੇ ਆ ਤੇ ਅਗਲਾ ਸਪੋਰਟ ਕਰੂਗਾ, 100% ਕਰੂਗਾ। ਤੇ ਆਪਣੇ ਸੋਚਦੇ ਆ ਯਾਰ ਇਹਦੇ ਕਮੈਂਟ ਤੇ ਆਪਾਂ ਕੀ ਕਰਨਾ ਕਮੈਂਟ ਕਰਕੇ। ਸੋ ਇਹ ਜੇਕਰ ਤੁਹਾਨੂੰ ਕੋਈ ਲਾਈਕ ਕਰਦਾ ਜਾਂ ਕਮੈਂਟ ਕਰਦਾ ਰਿਪਲਾਈ 'ਚ, ਉਹਦਾ ਸਪੋਰਟ 100% ਕਰਿਆ ਕਰੋ। ਇੱਕ ਦੂਸਰੇ ਨੂੰ ਫੋਲੋ ਕਰਿਆ ਕਰੋ, ਇੱਕ ਦੂਸਰੇ ਦੀਆਂ ਵੀਡੀਓ ਆਪਣੇ ਆਪ ਸਾਹਮਣੇ ਆਉਣਗੀਆਂ ਤੇ ਲਾਈਕ ਤਾਂ ਤੁਹਾਡੇ 100% ਵਧਣਗੇ। ਜੋ ਲਾਈਕ ਵਧਣਗੇ, ਵਿਊ ਵੀ ਵਧਣਗੇ। ਤਾਂ ਕਰਕੇ ਹੁਣ ਜੇ ਮੈਂ ਵੀਡੀਓ ਪਾਈ ਹੈ, ਇਹਦੇ ਹੇਠਾਂ ਕਮੈਂਟ ਆਉਣਗੇ, ਪਰ ਕਿਸੇ ਨੇ ਉਸ ਕਮੈਂਟ ਨੂੰ ਲਾਈਕ ਨਹੀਂ ਕਰਨਾ ਤੇ ਤੁਸੀਂ ਬਸ ਇੱਥੇ ਹੀ ਰਹਿ ਜਾਓਗੇ। ਤਾਂ ਕਹਿੰਦਾ ਵੀ ਤੁਸੀਂ ਇੱਕ ਦੂਸਰੇ ਨੂੰ ਸਪੋਰਟ ਕਰੋ, ਫਿਰ ਤੁਹਾਨੂੰ ਫੇਸਬੁੱਕ ਪੈਸਾ ਦੇਊਗਾ, ਫਿਰ ਤੁਹਾਡੇ ਵਿਊ ਵਧਾਊਗਾ। ਜਦੋਂ ਤੁਸੀਂ ਇੱਕ ਦੂਸਰੇ ਨੂੰ ਸਪੋਰਟ ਹੀ ਨਹੀਂ ਕਰਦੇ, ਫਿਰ ਫੇਸਬੁੱਕ ਤੁਹਾਡੀ ਰੀਚ ਕਿਵੇਂ ਵਧਾਊਗਾ? ਤੁਸੀਂ ਆਹ ਵੀਡੀਓ ਨੂੰ ਦੇਖ ਕੇ ਜਿਹਨੂੰ ਸਮਝ ਲੱਗ ਗਈ, ਉਹ ਤਾਂ ਕਹਿ ਦਿਓ ਹਾਂਜੀ ਓਕੇ ਆ, ਤੇ ਜਿਹਨੂੰ ਨਹੀਂ ਸਮਝ ਲੱਗੀ ਬਈ ਉਹ ਇੱਥੇ ਹੀ ਰਹਿ ਜਾਣਗੇ, ਠੀਕ ਆ।